ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਦੀ ਲਿਖੀ ਹੋਈ ਪੁਸਤਕ ਨੌ ਵਿਸ਼ੇਸ਼ਤਾਈਆਂ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ, ਜਿਹਨੂੰ ਪੜ੍ਹਨ ਦੇ ਨਾਲ ਕੀ ਕੀ ਹੁੰਦਾ ਹੈ, ਕੀ ਕੀ ਸਾਡੇ ਜੀਵਨ 'ਚ ਬਦਲਾਵ ਆਉਂਦੇ ਹਨ ਅਤੇ ਇਹਦੀ ਕੀ ਮਹਾਨਤਾ ਹੈ, ਇਹ ਪੁਸਤਕ ਦੇ ਵਿੱਚ ਬਹੁਤ ਸੋਹਣਾ ਲਿਖਿਆ ਹੈ। ਜਿਨ੍ਹਾਂ ਨੇ ਕਦੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਨਹੀਂ ਕੀਤਾ, ਉਹ ਇਹ ਪੁਸਤਕ ਜ਼ਰੂਰ ਪੜ੍ਹਨ, ਜਾਂ ਜਿਹੜੇ ਕਰਦੇ ਹਨ ਉਹ ਵੀ ਇਹ ਪੁਸਤਕ ਜ਼ਰੂਰ ਪੜ੍ਹਨ। ਸੰਗਤ ਜੀ, ਆਓ ਆਪਾਂ ਸ਼ੁਰੂ ਕਰਦੇ ਹਾਂ ਇਸ ਦੀਆਂ ਵਿਸ਼ੇਸ਼ਤਾਈਆਂ। ਇਸ ਪੁਸਤਕ ਦੇ ਵਿੱਚ ਇਸ ਦੀਆਂ ਨੌ ਵਿਸ਼ੇਸ਼ਤਾਈਆਂ ਲਿਖੀਆਂ ਹਨ, ਮੈਂ ਜਿਹੜੀਆਂ ਤੁਹਾਨੂੰ ਦੱਸਦੀ ਹਾਂ। ਇਹਦੀ ਪਹਿਲੀ ਵਿਸ਼ੇਸ਼ਤਾ ਇਹ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਸ਼ਰਧਾ ਨਾਲ ਕਰਨ ਤੇ ਚੌਵੀ ਹਜ਼ਾਰ ਜਿਹੜੇ ਸਵਾਸ ਆਪਣੇ ਸਫਲ ਹੋ ਜਾਂਦੇ ਨੇ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੇ ਜਾਪ ਵਿੱਚ ਚੌਵੀ ਅਸ਼ਟਪਦੀਆਂ ਹੁੰਦੀਆਂ ਨੇ ਤੇ ਦਿਨ ਦੇ ਵਿੱਚ ਚੌਵੀ ਘੰਟੇ ਹੁੰਦੇ ਹਨ, ਤੇ ਆਪਾਂ ਦਿਨ ਦੇ ਵਿੱਚ ਲਗਭਗ ਚੌਵੀ ਹਜ਼ਾਰ ਦੇ ਨੇੜੇ ਸਵਾਸ ਲੈਂਦੇ ਹਾਂ, ਤੇ ਸੁਖਮਨੀ ਸਾਹਿਬ ਜੀ ਦੇ ਜਾਪ ਵਿੱਚ ਚੌਵੀ ਹਜ਼ਾਰ ਹੀ ਅੱਖਰ ਹੁੰਦੇ ਹਨ। ਸੰਗਤ ਜੀ, ਇਸ ਇੱਕ ਪਾਠ ਕਰਨ ਦੇ ਨਾਲ ਆਪਣੇ ਚੌਵੀ ਹਜ਼ਾਰ ਸਵਾਸ ਆ ਜਿਹੜੇ ਉਹ ਸਫਲ ਹੋ ਜਾਂਦੇ ਨੇ। ਸੋ ਦੂਸਰੀ ਵਿਸ਼ੇਸ਼ਤਾ ਇਹ ਹੈ, ਕਲਯੁਗ ਤੋਂ ਰਾਖੀ ਲਈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਬਹੁਤ ਮਜ਼ਬੂਤ ਕਿੱਲਾ ਹੈ। ਸੰਗਤ ਜੀ, ਸੁਖਮਨੀ ਸਾਹਿਬ ਜੀ ਦਾ ਜਿਹੜਾ ਜਾਪ ਹੈ ਉਹ ਕਲਯੁਗ ਤੋਂ ਰਾਖੀ ਕਰਦਾ ਹੈ। ਸੋ ਇਹ ਅੱਜ ਜਿਹੜਾ ਕਲਯੁਗ ਦਾ ਭਿਆਨਕ ਸਮਾਂ ਚੱਲ ਰਿਹਾ ਹੈ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਇੱਕ ਵਾਰ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਿਖੇ ਸੰਗਤਾਂ ਤੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਰਹੇ ਸਨ, ਤਾਂ ਉੱਥੇ ਆ ਕੇ ਬਹੁਤ ਭਿਆਨਕ ਰਾਖਸ਼ ਰੌਲਾ ਪਾਉਣ ਲੱਗਾ। ਜਦੋਂ ਬਾਬਾ ਜੀ ਨੇ ਪੁੱਛਿਆ ਕਿ ਕੌਣ ਹੈ ਤੂੰ, ਤੇ ਉਹ ਕਹਿਣ ਲੱਗਾ ਕਿ ਮੈਂ ਕਲਯੁਗ ਹਾਂ। ਜਦੋਂ ਬਾਬਾ ਜੀ ਨੇ ਕਿਹਾ ਕਿ ਦੱਸ ਤੈਨੂੰ ਕੀ ਚਾਹੀਦਾ ਹੈ, ਤਾਂ ਉਹਨੇ ਕਿਹਾ ਕਿ ਬੰਦ ਕਰਵਾ ਦਿਓ ਇਹ ਜਾਪ। ਜਦੋਂ ਬਾਬਾ ਜੀ ਨੇ ਕਾਰਨ ਪੁੱਛਿਆ ਤਾਂ ਕਲਯੁਗ ਨੇ ਅੱਗਿਓਂ ਜਵਾਬ ਦਿੱਤਾ ਕਿ ਜਿੱਥੇ ਇਹ ਜਾਪ ਚੱਲਦਾ ਹੈ ਉੱਥੇ ਮੇਰਾ ਜ਼ੋਰ ਨਹੀਂ ਚੱਲਦਾ। ਬਾਬਾ ਜੀ ਹੱਸਣ ਲੱਗੇ ਤੇ ਕਹਿਣ ਲੱਗੇ ਕਿ ਚੰਗਾ ਕੀਤਾ ਕਿ ਤੂੰ ਆਪਣਾ ਇਲਾਜ ਸਾਨੂੰ ਖੁਦ ਹੀ ਦੱਸ ਦਿੱਤਾ ਹੈ। ਅੱਗੇ ਤਾਂ ਅਸੀਂ ਸੰਗਤਾਂ ਨੂੰ ਇੱਕ ਜਾਪ ਕਰਨ ਲਈ ਕਹਿੰਦੇ ਸਾਂ, ਹੁਣ ਅਸੀਂ ਦੋ ਜਾਪ ਕਰਨ ਲਈ ਕਿਹਾ ਕਰਾਂਗੇ। ਸੋ ਸੰਗਤ ਜੀ, ਸੁਖਮਨੀ ਸਾਹਿਬ ਜੀ ਦਾ ਜਾਪ ਜਿਹੜਾ ਵੀ ਬੰਦਾ ਕਰਦਾ ਹੈ, ਜੇ ਘਰ ਵਿੱਚ ਕੋਈ ਇੱਕ ਇਨਸਾਨ ਵੀ ਕਰਦਾ ਹੈ ਤਾਂ ਕਲਯੁਗ ਤੋਂ ਰਾਖੀ ਹੁੰਦੀ ਹੈ। ਬਹੁਤ ਜ਼ਿਆਦਾ ਭਿਆਨਕ ਸਮਾਂ ਚੱਲ ਰਿਹਾ ਹੈ। ਸੋ ਸੁਖਮਨੀ ਸਾਹਿਬ ਜੀ ਦੇ ਜਾਪ ਜ਼ਰੂਰ ਕਰਿਆ ਕਰੋ, ਭਾਵੇਂ ਘਰ ਵਿੱਚ ਕੋਈ ਇੱਕ ਜਣਾ ਹੀ ਕਰੇ। ਸੋ ਇਹਦੀ ਤੀਸਰੀ ਵਿਸ਼ੇਸ਼ਤਾ ਇਹ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਤਨ ਦੇ ਰੋਗ ਰਾਜੀ ਕਰਦੀ ਹੈ। ਕੋਈ ਵੀ ਇਨਸਾਨ ਜਿਹੜਾ ਡਾਕਟਰਾਂ ਕੋਲ ਜਾ ਜਾ ਕੇ ਦਵਾਈਆਂ ਖਾ ਖਾ ਕੇ ਨਿਰਾਸ਼ ਹੋ ਚੁੱਕਾ ਹੈ, ਸੰਗਤ ਜੀ, ਉਹ ਅੰਮ੍ਰਿਤ ਵੇਲੇ ਉੱਠ ਕੇ ਸਾਫ਼ ਸੁਥਰੇ ਕੱਪੜੇ ਪਾ ਕੇ, ਜੋਤ ਲਾ ਕੇ, ਥੱਲੇ ਆਸਣ ਲਾ ਕੇ, ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ, ਅਰਦਾਸ ਕਰਕੇ, ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਜ਼ਰੂਰ ਕਰਨ। ਸੰਗਤ ਜੀ, ਦਿਨਾਂ ਦੇ ਵਿੱਚ ਹੀ ਫਰਕ ਪੈਣ ਲੱਗੇਗਾ। ਸੁਖਮਨੀ ਸਾਹਿਬ ਜੀ ਦਾ ਜਿਹੜਾ ਜਾਪ ਹੈ ਉਹ ਰੋਗਾਂ ਤੋਂ ਬਚਾਉਂਦਾ ਹੈ। ਚੌਥੀ ਵਿਸ਼ੇਸ਼ਤਾ ਇਹ ਹੈ ਇਸ ਦੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਜਨਮ ਮਰਨ ਦੇ ਬੰਧਨ ਕੱਟਦੀ ਹੈ। ਸੰਗਤ ਜੀ, ਸ੍ਰੀ ਸੁਖਮਨੀ ਸਾਹਿਬ ਜੀ ਦਾ ਜਿਹੜਾ ਹਰ ਰੋਜ਼ ਪਾਠ ਕਰਦਾ ਹੈ ਉਹ ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਂਦਾ ਹੈ। ਬਹੁਤ ਜ਼ਿਆਦਾ ਸ਼ਕਤੀ ਵਾਲਾ ਇਹ ਪਾਠ ਹੈ, ਕਿਉਂਕਿ ਇਹ ਸੁੱਖਾਂ ਦੀ ਮਣੀ ਹੈ, ਇਸ ਵਿੱਚ ਸੁੱਖ ਹੀ ਸੁੱਖ ਹਨ। ਸੋ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋਣ ਵਾਸਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਜ਼ਰੂਰ ਕਰਿਆ ਕਰੋ। ਇਸ ਦੀ ਪੰਜਵੀਂ ਵਿਸ਼ੇਸ਼ਤਾ ਇਹ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਲੇਖ ਕਰਮ ਬਦਲਾ ਦਿੰਦੀ ਹੈ। ਸੰਗਤ ਜੀ, ਪਰਮਾਤਮਾ ਦੇ ਬਣਾਏ ਹੋਏ ਲੇਖ, ਉਹਨਾਂ ਦੇ ਲਿਖੇ ਹੋਏ ਲੇਖ, ਉਹਨਾਂ ਦੀ ਗੁਰਬਾਣੀ ਹੀ ਬਦਲ ਸਕਦੀ ਹੈ। ਜੋਤਿਸ਼ ਜਾਂ ਕੋਈ ਵੀ ਹੋਰ ਜਿਹੜਾ ਹੱਥ ਦੇਖਦਾ ਹੈ ਉਹ ਸਿਰਫ ਦੇਖ ਲੇਖ ਕੋਈ ਵੀ ਨਹੀਂ, ਜੋ ਪਰਮਾਤਮਾ ਦੇ ਲੇਖ ਲਿਖੇ ਹਨ ਉਹ ਕੋਈ ਵੀ ਨਹੀਂ ਬਦਲ ਸਕਦਾ, ਉਹ ਸਿਰਫ ਪਰਮਾਤਮਾ ਹੀ ਬਦਲ ਸਕਦਾ ਹੈ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਜ਼ਰੂਰ ਕਰਿਆ ਕਰੋ। ਕਿਸੇ ਨੂੰ ਹੱਥ ਦਿਖਾਉਣ ਦੇ ਨਾਲ ਲੇਖ ਕਦੇ ਨਹੀਂ ਬਦਲਦੇ। ਲੇਖ ਸਿਰਫ ਬਦਲਦੇ ਹਨ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਅਰਦਾਸ ਕਰਨ ਦੇ ਨਾਲ। ਉਹਨਾਂ ਦੇ ਹੱਥ ਵਿੱਚ ਹੀ ਇਹ ਸ਼ਕਤੀ ਹੈ ਤੇ ਉਹੀ ਬਦਲ ਸਕਦੇ ਹਨ। ਸੋ ਜਿਹੜੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਹੈ ਉਹ ਲੇਖ ਵੀ ਬਦਲਦੀ ਹੈ। ਅੱਗੇ ਛੇਵੀਂ ਵਿਸ਼ੇਸ਼ਤਾ ਇਹ ਹੈ ਇਸ ਦੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਕਿਸੇ ਦੂਸਰੇ ਸਰੀਰ ਦੇ ਮਨ ਦੇ ਖਿਆਲਾਂ ਨੂੰ ਵੀ ਬਦਲਾਉਂਦੀ ਹੈ। ਅਸੁਰ ਬਿਰਤੀ ਦੇ ਖਿਆਲਾਂ ਨੂੰ ਦੇਵ ਬਿਰਤੀ ਦੇ ਖਿਆਲ ਵਿੱਚ ਬਣਾਉਂਦੀ ਹੈ। ਕੋਈ ਵੀ ਘਰ ਵਿੱਚ ਜੀ। ਅੱਗੇ ਛੇਵੀਂ ਵਿਸ਼ੇਸ਼ਤਾ ਹੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਕਿਸੇ ਦੂਸਰੇ ਸਰੀਰ ਦੇ ਮਨ ਦੇ ਖਿਆਲਾਂ ਨੂੰ ਵੀ ਬਦਲਾਉਂਦੀ ਹੈ, ਅਸੁਰ ਬਿਰਤੀ ਦੇ ਖਿਆਲਾਂ ਨੂੰ ਦੇਵ ਬਿਰਤੀ ਦੇ ਖਿਆਲ ਬਣਾਉਂਦੀ ਹੈ। ਸੰਗਤ ਜੀ, ਕਈ ਵਾਰ ਘਰ ਵਿੱਚ ਸਾਡੇ ਬਹੁਤ ਇੱਦਾਂ ਦੇ ਜੀਅ ਹੁੰਦੇ ਹਨ ਜਾਂ ਕੋਈ ਇੱਕ ਅੱਧਾ ਇੱਦਾਂ ਦਾ ਜੀਅ ਹੁੰਦਾ ਹੈ ਜਿਹੜਾ ਘਰ ਵਿੱਚ ਸਾਰਾ ਦਿਨ ਕਲੇਸ਼ ਹੀ ਪਾਈ ਜਾਂਦਾ ਹੈ, ਕਿਸੇ ਦੀ ਗੱਲ ਨਹੀਂ ਸਹਾਰਦਾ। ਕੋਈ ਵੀ ਭਾਵੇਂ ਕੋਈ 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 ਪਤੀ ਪਤਨੀ 'ਚ ਝਗੜਾ ਜਾਂ ਕਿਸੇ ਨੂੰਹ ਸੱਸ ਦੇ ਵਿੱਚ ਲੜਾਈ ਆ ਜਾਂ ਕਿਸੇ ਦੇ ਵਿੱਚ ਵੀ ਕੋਈ ਲੜਾਈ ਹੈ, ਸੰਗਤ ਜੀ, ਜਾਂ ਉਸਦਾ ਕੋਈ ਖਿਆਲ ਬਹੁਤ ਮਾੜਾ ਹੈ ਜਾਂ ਸਾਰਾ ਦਿਨ ਉਸਦਾ ਲੜਾਈ ਵਿੱਚ ਹੀ ਧਿਆਨ ਰਹਿੰਦਾ ਹੈ। ਸੋ ਸੰਗਤ ਜੀ, ਜਿਹੜੇ ਇਹ ਗੁਰਬਾਣੀ ਹੈ ਇਹ ਖਿਆਲ ਵੀ ਬਦਲਾਉਂਦੀ ਹੈ। ਜਿਹੜੇ ਅਸੁਰ ਬਿਰਤੀ ਦੇ ਖਿਆਲ ਹੈ ਉਸਨੂੰ ਦੇਵ ਬਿਰਤੀ ਦੇ ਖਿਆਲਾਂ ਵਿੱਚ ਬਦਲਾ ਦਿੰਦੀ ਹੈ। ਸੋ ਸੰਗਤ ਜੀ, ਜੇ ਕਿਸੇ ਦੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਆਪਸ ਵਿੱਚ ਦੋ ਜੀਅ ਲੜਦੇ ਹਨ, ਤਾਂ ਉਹਨਾਂ ਵਿੱਚੋਂ ਘਰ ਵਿੱਚ ਕੋਈ ਵੀ ਇੱਕ ਇਨਸਾਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਨੂੰ ਸ਼ੁਰੂ ਕਰ ਦੇਵੇ ਤਾਂ ਘਰ ਵਿੱਚ ਕਲੇਸ਼ ਖਤਮ ਹੋਣ ਲੱਗ ਜਾਣਗੇ, ਬਿਰਤੀ ਬਦਲ ਜਾਂਦੀ ਹੈ। ਇਸ ਦੀ ਸੱਤਵੀਂ ਵਿਸ਼ੇਸ਼ਤਾ ਇਹ ਹੈ, ਜੇ ਕੋਈ ਔਗਣ ਛੱਡਣਾ ਸਾਡੇ ਵੱਸ ਵਿੱਚ ਨਾ ਹੋਵੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਨੇਮ ਵਧਾਓ, ਤੁਹਾਡਾ ਔਗਣ ਦੂਰ ਕਰਨ ਦੀ ਡਿਊਟੀ ਗੁਰੂ ਆਪਣੇ ਤੇ ਲੈ ਲਵੇਗਾ।
ਸੰਗਤ ਜੀ, ਇਨਸਾਨ ਔਗਣਾਂ ਦੇ ਨਾਲ ਭਰ ਚੁੱਕਾ ਹੈ। ਕਈ ਔਗਣ ਇੱਦਾਂ ਦੇ ਹਨ ਕਿ ਅਸੀਂ ਛੱਡਣਾ ਚਾਹੁੰਦੇ ਹਾਂ ਪਰ ਅਸੀਂ ਛੱਡ ਨਹੀਂ ਸਕਦੇ, ਕਿਉਂਕਿ ਉਹ ਔਗਣ ਸਾਡੇ ਅੰਦਰ ਘਰ ਚੁ ਕਰ ਚੁੱਕੇ ਹਨ। ਜਿਵੇਂ ਕੋਈ ਵੀ ਇਨਸਾਨ ਆ, ਉਹ ਨਸ਼ਾ ਛੱਡਣਾ ਚਾਹੁੰਦਾ ਹੈ ਪਰ ਉਹ ਨਹੀਂ ਛੱਡ ਸਕਦਾ ਕਿਉਂਕਿ ਉਸ ਦੇ ਅੰਦਰ ਘਰ ਕਰ ਗਿਆ ਹੈ। ਅਸੀਂ ਨਿੰਦਿਆ, ਚੁਗਲੀ, ਈਰਖਾ, ਇਹ ਤਾਂ ਸਭ ਤੋਂ ਵੱਡੇ ਔਗਣ ਹਨ, ਇਹ ਸਾਡੇ ਸਾਰਿਆਂ ਦੇ ਅੰਦਰ ਹੀ ਘਰ ਚੁ ਕਰ ਚੁੱਕੇ ਹਨ। ਸੰਗਤ ਜੀ, ਜੇ ਕੋਈ ਇੱਦਾਂ ਦਾ ਔਗਣ ਛੱਡਣਾ ਚਾਹੁੰਦਾ ਹੈ ਤਾਂ ਉਹ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ। ਜਦੋਂ ਤੁਸੀਂ ਇਹ ਨੇਮ ਵਧਾ ਦੋਗੇ, ਇਹ ਜਾਪ ਵਧਾ ਦੋਗੇ, ਤਾਂ ਸਾਡਾ ਸੱਚਾ ਸਤਿਗੁਰ ਤੁਹਾਡੇ ਔਗਣ ਦੂਰ ਕਰਨ ਦੀ ਡਿਊਟੀ ਆਪਣੇ ਉੱਪਰ ਲੈ ਲਵੇਗਾ। ਇਸ ਦੀ ਅੱਠਵੀਂ ਵਿਸ਼ੇਸ਼ਤਾ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਜੰਤਰ ਮੰਤਰ, ਭੂਤ ਪ੍ਰੇਤਾਂ, ਵਹਿਮਾਂ ਭਰਮਾਂ, ਕਿਸੇ ਦੀ ਈਰਖਾ ਤੋਂ ਵੀ ਰਾਖੀ ਕਰਦੀ ਹੈ। ਸੰਗਤ ਜੀ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਲੋਕ ਬਹੁਤ ਗਲਤ ਰਸਤਿਆਂ 'ਤੇ ਤੁਰ ਪਏ ਹਨ। ਲੋਕਾਂ ਨੂੰ ਇੱਦਾਂ ਲੱਗਦਾ ਹੈ ਕਿ ਟੂਣੇ ਟੂਣੇ ਤਵੀਤ ਕਰਨ ਦੇ ਨਾਲ ਸ਼ਾਇਦ ਅਸੀਂ ਆਪਣਾ ਕੁਛ ਸੁਧਾਰ ਲਾਂਗੇ, ਪਰ ਸੰਗਤ ਜੀ, ਇੱਦਾਂ ਦਾ ਕੁਛ ਨਹੀਂ ਹੈ। ਇਹ ਬਹੁਤ ਗਲਤ ਰਸਤਾ ਲੋਕਾਂ ਨੇ ਅੱਜ ਕੱਲ੍ਹ ਦਿਆਂ ਨੇ ਫੜ ਲਿਆ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ 'ਤੇ ਕੋਈ ਜੰਤਰ ਮੰਤਰ ਕੀਤਾ ਹੋਇਆ ਹੈ ਜਾਂ ਕਿਸੇ ਦਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਅਗਲੇ ਨੂੰ ਲੱਗਦਾ ਹੈ ਕਿ ਜੰਤਰ ਮੰਤਰ ਦਾ ਕੋਈ ਅਸਰ ਹੈ। ਜਿਨ੍ਹਾਂ ਨੂੰ ਵੀ ਇੱਦਾਂ ਲੱਗਦਾ ਹੈ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ 'ਤੇ ਕੋਈ ਭੂਤਾਂ ਪ੍ਰੇਤਾਂ ਦਾ ਚੱਕਰ ਹੈ, ਸੋ ਸੰਗਤ ਜੀ, ਉਹ ਸੁਖਮਨੀ ਸਾਹਿਬ ਦੇ ਜਾਪ ਕਰਨੇ ਸ਼ੁਰੂ ਕਰ ਦੇਣ। ਇੰਨੀ ਜ਼ਿਆਦਾ ਸ਼ਕਤੀ ਹੈ ਇਸ ਗੁਰਬਾਣੀ ਵਿੱਚ, ਜੇ ਘਰ ਵਿੱਚ ਕੋਈ ਇੱਕ ਵੀ ਇਨਸਾਨ ਕਰਦਾ ਹੈ ਇਸ ਗੁਰਬਾਣੀ ਦਾ ਜਾਪ, ਸੰਗਤ ਜੀ, ਸ਼ਹੀਦਾਂ ਸਿੰਘਾਂ ਦੇ ਪਹਿਰੇ ਲੱਗ ਜਾਂਦੇ ਹਨ, ਮਾਇਆ ਦੀ ਕਮੀ ਨਹੀਂ ਰਹਿੰਦੀ। ਸ਼ਹੀਦ ਸਿੰਘ ਹਰ ਵੇਲੇ ਸਾਡੀ ਰੱਖਿਆ ਕਰਦੇ ਹਨ, ਸਾਡੇ ਘਰ 'ਚ ਪਹਿਰੇ ਲੱਗਦੇ ਹਨ। ਜੇ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਸ਼ਹੀਦ ਸਿੰਘ ਸਾਡੀ ਰੱਖਿਆ ਕਰਦੀ ਹੈ ਕਰਦੇ ਹਨ। ਸੰਗਤ ਜੀ, ਇਸ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਅੱਗੇ ਜਦੋਂ ਇਸ ਇਹਨਾਂ ਵਿਸ਼ੇਸ਼ਤਾਈਆਂ ਨੂੰ ਇੱਕ ਇੱਕ ਕਰਕੇ ਤੁਹਾਨੂੰ ਵਿਸਥਾਰ ਦੇ ਨਾਲ ਅਸੀਂ ਦੱਸਾਂਗੇ ਕਿ ਹਰ ਇੱਕ ਵਿਸ਼ੇਸ਼ਤਾਈ ਦੇ ਨਾਲ ਹਰ ਕੋਈ ਸੱਚੀ ਘਟਨਾ ਦੀ ਸਾਖੀ ਜੁੜੀ ਹੋਈ ਹੈ, ਉਹੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਸੋ ਭੂਤਾਂ ਪ੍ਰੇਤਾਂ, ਵਹਿਮਾਂ ਭਰਮਾਂ ਤੋਂ, ਕਿਸੇ ਦੀ ਈਰਖਾ ਤੋਂ ਬਚਣ ਵਾਸਤੇ ਗੁਰਬਾਣੀ ਦਾ ਜਾਪ ਜ਼ਰੂਰ ਕਰੋ। ਇਸ ਦੀ ਨੌਵੀਂ ਵਿਸ਼ੇਸ਼ਤਾਈ ਹੈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਸਾਡੇ ਪਰਦੇ ਢੱਕਦੀ ਹੈ। ਸੰਗਤ ਜੀ, ਸ੍ਰੀ ਸੁਖਮਨੀ ਸਾਹਿਬ ਜੀ ਦੇ ਬਾਣੀ ਵਿੱਚ ਆਉਂਦਾ ਹੈ, ਆਪਣੇ ਜਨ ਕਾ ਪਰਦਾ ਢਾਕੇ। ਸੰਗਤ ਜੀ, ਜਿਹੜਾ ਵੀ ਇਨਸਾਨ ਇਹ ਗੁਰਬਾਣੀ ਦਾ ਜਾਪ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀਓ ਸਾਡੇ ਪਰਦੇ ਜ਼ਰੂਰ ਢੱਕਦੇ ਹਨ। ਅਸੀਂ ਬਹੁਤ ਮਾੜੇ ਹਾਂ, ਸਾਰਾ ਦਿਨ ਬਹੁਤ ਮਾੜੇ ਕੰਮ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਸਿੱਧਿਆਂ ਰਾਹਾਂ 'ਤੇ ਲੈ ਕੇ ਜਾਂਦੇ ਹਨ। ਸੰਗਤ ਜੀ, ਇਹ ਨੌ ਵਿਸ਼ੇਸ਼ਤਾਈਆਂ ਤੁਹਾਨੂੰ ਦੱਸੀਆਂ ਹਨ। ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਹਰ ਇੱਕ ਵਿਸ਼ੇਸ਼ਤਾਈ ਦੇ ਨਾਲ ਇਸ ਦੀ ਸੱਚੀ ਘਟਨਾ ਸੱਚੀ ਸਾਖੀ ਨਾਲ ਜੁੜੀ ਹੋਈ ਹੈ, ਉਹ ਵੀ ਤੁਹਾਡੇ ਨਾਲ ਵਿਸਥਾਰਪੂਰਵਕ ਅਸੀਂ ਸਾਂਝੀ ਕਰਾਂਗੇ। ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰੋ। ਜੇ ਇਹ ਵਿਸ਼ੇਸ਼ਤਾਈਆਂ ਤੁਹਾਡੇ ਨਾਲ ਸਾਂਝੀਆਂ ਕਰਦਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ, ਹੱਥ ਜੋੜ ਕੇ ਸਾਧ ਸੰਗਤ ਨੂੰ ਖਿਮਾ ਦੇ ਜਾਚਕ ਹਾਂ, ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।